ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਵੀਰੋ, ਕਿਸਾਨਾਂ ਨੇ ਇੱਕ ਵਾਰੀ ਫੇਰ ਦਿੱਲੀ ਨੂੰ ਵੀ ਘੱਤ ਦਿੱਤੀਆਂ ਨੇ। ਆਹ ਦੂਰ ਤੱਕ ਨਿਗਾਹ ਮਾਰੋ, ਟਰੈਕਟਰ ਟਰਾਲੀਆਂ ਵੇਖੋ। ਆਹ ਵੇਖੋ, ਟ੍ਰਾਂਸਫਰ ਨਾ ਅਸੀਂ ਆਪਣਾ ਲੈ ਕੇ ਚੱਲੇ ਆ, ਕਿਉਂਕਿ ਸਾਨੂੰ ਬਿਜਲੀ ਦਿੱਕਤ ਨਾ ਆਵੇ। ਜਿਹੜੀ ਮਰਜ਼ੀ ਵੱਡੀ ਲਾਈਨ ਤੇ ਸੁੱਟ ਕੇ ਕੁੰਡੀ ਤੇ ਕੜਾਚ ਬਲਬ ਜਗੂ ਤੇ ਕੜਾਚ ਟੇਪਾਂ ਚੱਲਣਗੀਆਂ। ਵੇਖੋ ਵੱਡੇ ਵੱਡੇ ਅਹ, ਕਾਰਨਾਮੇ ਕਿਸਾਨਾਂ ਦੇ। ਆਹ ਵੇਖੋ ਭਰਾ ਦਾ ਅੱਠ ਸੌ ਪਚਵੰਜਾ ਟਰੈਕਟਰ।
ਤੇਰਾਂ ਫਰਵਰੀ ਜਾਣੀ ਕਿ ਕੱਲ੍ਹ ਨੂੰ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਤੇ ਹਰਿਆਣੇ ਦੀਆਂ ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਨੂੰ ਕੂਚ ਕਰਨਾ ਹੈ। ਐਮ ਐਸ ਪੀ ਬਿੱਲਾਂ ਦੀ ਮੰਗ ਨੂੰ ਲੈ ਕੇ ਦਿੱਲੀ ਉਹਨਾਂ ਨੇ ਜਾਣਾ ਸੀ, ਪਰ shambu border ਦੇ ਉੱਤੇ ਸਰਕਾਰਾਂ ਨੇ ਵੱਡੇ ਵੱਡੇ ਕਿੱਲ ਲਗਾ ਦਿੱਤੇ ਨੇ। ਪਰ ਪੰਜਾਬ ਦੇ ਸ਼ੇਰ ਪਹਿਲਾਂ ਵੀ ਨਹੀਂ ਹਾਰੇ ਸੀ ਤੇ ਪਹਿਲਾਂ ਵੀ ਦਿੱਲੀ ਫਤਿਹ ਕੀਤੇ ਸੀ। ਉਸੇ ਤਰ੍ਹਾਂ ਮਹੀਨੇ ਮਹੀਨੇ, ਦੋ ਦੋ ਮਹੀਨਿਆਂ ਦਾ ਰਾਸ਼ਨ ਨਾਲ ਲੈ ਕੇ ਚੱਲੇ ਨੇ। ਤੇ ਆਹ ਤੁਸੀਂ ਵੀਡੀਓ ਜੋ ਦੇਖੀ ਹੈ, ਟਰਾਂਸਫਾਰਮ ਵੀ ਨਾਲ ਲੈ ਕੇ ਚੱਲੇ ਨੇ, ਕਿਤੇ ਲਾਈਟ ਦੀ ਦਿੱਕਤ ਨਾ ਆਵੇ। ਕਿਸਾਨਾਂ ਨੇ ਚੌਦਾਂ ਚੌਦਾਂ ਲੱਖ ਦੇ ਵੱਡੇ ਟਰੈਕਟਰ ਤਿਆਰ ਕੀਤੇ ਨੇ, ਜੇਸੀਬੀ ਮਸ਼ੀਨਾਂ ਨਾਲ ਲੈ ਕੇ ਜਾ ਰਹੇ ਨੇ, ਹਾਈਡਰੇ ਨਾਲ ਲੈ ਕੇ ਜਾ ਰਹੇ ਨੇ। ਜੇ ਸਰਕਾਰਾਂ ਨੇ ਪੁਖਤਾ ਪ੍ਰਬੰਧ ਕੀਤੇ ਨੇ ਤਾਂ ਪੰਜਾਬ ਦੇ ਇਹਨਾਂ ਸ਼ੇਰਾਂ ਨੇ ਵੀ ਪੁਖਤਾ ਪ੍ਰਬੰਧ ਕੀਤੇ ਨੇ। ਵੱਡੇ ਵੱਡੇ ਟਰੈਕਟਰ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਲੱਖ ਦੇ ਟਰੈਕਟਰ ਲੈ ਕੇ ਜਾ ਰਹੇ ਨੇ, ਟਰਾਲੀਆਂ ਭਰ ਭਰ ਕੇ ਜਾ ਰਹੀਆਂ ਨੇ। ਕਹਿਣ ਦਾ ਮਤਲਬ ਹਰੇਕ ਸ਼ੈ ਆਪਣੇ ਨਾਲ ਲੈ ਕੇ ਜਾ ਰਹੇ ਨੇ। ਕੁਛ ਵੀ shambu border ਦੇ ਉੱਤੇ ਕੁਛ ਪੱਥਰ ਅੜਦਾ ਦਿਸਦਾ ਤਾਂ ਪੁੱਟ ਕੇ ਪਰੇ ਮਾਰਨਗੇ ਦੋਸਤੋ, ਕਿਉਂਕਿ ਸਰਕਾਰ ਨੇ ਕਾਫੀ ਜ਼ਿਆਦਾ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਅਤੇ ਵੱਡੇ ਵੱਡੇ ਕਿੱਲ ਲਾ ਕੇ ਕੰਕਰੀਟ ਭਰਿਆ ਹੋਇਆ ਹੈ। ਜੋ ਵੀ ਮੇਰੇ ਵੀਰ ਭੈਣ ਆਪਣੇ ਕਿਸਾਨਾਂ ਨੂੰ ਪਿਆਰ ਕਰਦੇ ਨੇ, ਕਮੈਂਟਾਂ ਦੇ ਵਿੱਚ ਪੰਜਾਬ ਕਿਸਾਨ ਏਕਤਾ ਜਿੰਦਾਬਾਦ ਦਾ ਕਮੈਂਟ ਜ਼ਰੂਰ ਕਰਿਓ।